ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਦਰਸ਼ਨ ਕਰਨ ਫਤਿਹਗੜ੍ਹ ਸਾਹਿਬ। ਤੇ ਤੇਲ ਪਾਣੀ ਗੱਡੀ 'ਚ ਆਪਾਂ ਪਵਾ ਲਿਆ ਤੇ ਹਵਾ ਪਾਣੀ ਵੀ ਚੈੱਕ ਕਰਾ ਲਿਆ। ਆ ਬਾਈ ਜੀ ਕਰ ਰਹੇ ਹਵਾ ਚੈੱਕ ਸਾਡੇ ਸੰਤ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਡੀਆਂ ਸੰਗਤਾਂ ਬੈਠੀਆਂ ਮਗਰ ਦੋ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਜੀ?
ਆ ਗਏ ਸੰਤ ਜੀ।
ਚਲੀਏ।
ਤੇ ਤੁਸੀਂ
ਕਿਵੇਂ, ਠੀਕ ਹੈ?
ਹਾਂ, ਵਧੀਆ।
ਹੁਣ ਪਿੰਡੋਂ ਆਏ ਤੁਸੀਂ?
ਮਿਲ ਗਈ ਮਨਜ਼ੂਰੀ, ਮਿਲ ਗਈ?
ਮਨਜ਼ੂਰੀ ਤਾਂ ਨਹੀਂ ਮਿਲਦੀ ਸੀ।
ਅੱਛਾ।
ਉਹ ਤਾਂ ਇੱਧਰ ਕੇ ਚੱਲਾਂਗੇ 8 ਵਜੇ।
ਹਾਂ।
ਅੱਛਾ।
ਮੈਂ ਕਿਹਾ ਨਹੀਂ, ਹੁਣ ਚੱਲੀਏ।
ਹਾਂ।
ਇਹ ਤਾਂ ਬੜਾ ਭਾਗਾਂ ਵਾਲਾ ਦਿਨ ਅੱਜ।
ਭਾਗਾਂ ਵਾਲਾ ਦਿਨ ਤਾਂ ਕੱਲ੍ਹ ਨੂੰ ਵੀ ਹੈ।
ਨਹੀਂ, ਕੱਲ੍ਹ ਨੂੰ ਨਹੀਂ, ਅੱਜ ਫਿਰ ਜਿਹੜਾ ਸੰਤਾਂ ਨੇ ਮੰਨ ਲਓ ਵਚਨ ਕਰਤੇ, ਅੱਛਾ। ਪੂਰਾ ਉਤਰਨਾ ਪੈਂਦਾ ਨਾ।
ਚਲੋ।
ਆਪਾਂ ਨੂੰ ਹੁਕਮ ਲੱਗਦਾ ਤੇ ਆਪਾਂ ਅਗਾਂਹ ਬੇਨਤੀ ਕਰ ਦਿੰਦੇ ਆਂ।
ਹਾਂ।
ਹੁਕਮ ਲੱਗਦਾ।
ਸਾਡੇ ਵੀਰ ਸਰਦਾਰ ਨਛੱਤਰ ਸਿੰਘ ਜੀ ਯੋਧਾ ਜੀ, ਤੇ ਪਿੱਛੇ ਸਾਡੇ ਬੈਠੇ ਵੀਰ ਭਗਵਾਨ ਸਿੰਘ ਜੀ, ਤੇ ਇੱਧਰ ਸਾਡੇ ਵੀਰ ਬੈਠੇ ਸੁਖਵਿੰਦਰ ਸਿੰਘ।
ਭਗਵਾਨ ਸਿੰਘ ਜੀ। ਸੁਖਵਿੰਦਰ ਸਿੰਘ ਜੀ।
ਤੇ ਆਹ ਪ੍ਰਿੰਸ ਜੀ। ਲਓ ਜੀ, ਆਹ ਸੰਗਤਾਂ ਹੁਣ ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ।
ਹਾਂਜੀ।
ਕੰਮ ਚੰਗੇ ਕਰਕੇ।
ਕੰਮ ਚੰਗੇ ਕਰਕੇ।
ਸਮਝੀ ਗੱਲ?
ਹਾਂਜੀ।
ਜਿਹੜਾ ਤੁਸੀਂ ਅੱਗੇ ਆਂਦੇ, ਦਰਬਾਰ ਕੋਨੀ ਅੱਗੇ ਲੱਗਾ ਹੋਇਆ।
ਜਿਵੇਂ ਕਹਿੰਦੇ ਆ ਵੀ ਇੱਥੇ ਹੀ ਸਭ ਕੁਛ।
ਇਹ ਲੇਖਾ ਤਾਂ ਹੋਣਾ ਹੀ ਹੋਣਾ ਭਾਨਿਆ।
ਕੁਛ ਇੱਥੇ
ਉਹਨੇ ਵੀ ਅੱਗੇ ਹਿਸਾਬ, ਉੱਤੇ ਪਤਾ ਕਿੰਨੀ ਸਪੀਡ ਨਾਲ ਲੋਕੀ ਜਾਂਦੇ ਪਏ ਆ।
ਨਹੀਂ, ਨਹੀਂ, ਇੱਥੇ ਲੇਖਾ
ਉਹਨੇ ਵੀ ਲੈਪਟਾਪ ਰੱਖਿਆ, ਕੰਪਿਊਟਰ ਲਾਇਆ ਵਾ।
ਲੇਖਾ ਇੱਥੇ ਹੀ ਹੁੰਦਾ, ਅੱਗੇ ਨਹੀਂ ਕਿਤੇ। ਇੱਥੇ ਹੀ ਮੰਗੀ ਜਾਂਦਾ ਨਾ ਉਹ।
ਉਹ ਮੈਂ ਬਾਈ ਜਦੋਂ ਵੇਖਿਆ ਵੀ ਜਿਹੜੇ ਕੋਈ ਉਹੋ ਜਿਹੇ ਬੰਦੇ ਨਾ ਮਾੜਾ ਕੰਮ ਕਰਦੇ ਜਾਂ ਜਿਹੜਾ ਰੱਬ ਦਾ ਭੈ ਹੈ ਨਹੀਂਗਾ, ਉਹ ਵੇਖਿਆ ਵੀ ਉਹਨਾਂ ਦਾ ਰਿਜ਼ਲਟ ਤਾਂ ਇੱਥੇ
ਹਾਂ। ਰਿਜ਼ਲਟ ਤਾਂ ਹੁੰਦਾ ਹੈ, ਰਿਜ਼ਲਟ ਤਾਂ ਬਿਲਕੁਲ ਹੁੰਦਾ ਹੈ।
ਇੱਥੇ ਵੀ ਹੁੰਦਾ ਤੇ ਗਾਂਹ ਵੀ ਹੁੰਦਾ।
ਗਾਂਹ ਵੀ ਹੁੰਦਾ ਜੀ, ਗਾਂਹ ਵੀ।
ਦੋਨੇ ਪਾਸੇ ਹੁੰਦਾ।
ਨੂੰ ਵਿਆਜ ਲੱਗਦਾ ਨਾ ਨਾਲ।
ਵਿਆਜ ਲੱਗਦਾ।
ਸੁਰਜੀਤ ਜੀ, ਗੱਲ ਸਿੱਧੀ ਨਿਬੇੜਤੀ ਉਹਨੇ, ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਵੱਢੋਗੇ।
ਵੱਢੋਗੇ।
ਜੇ ਤੁਸੀਂ ਕੰਡੇ ਬੀਜੋਗੇ ਤੇ ਕੰਡੇ ਹੀ।
ਹੁਣ ਤੂੰ ਕਣਕ ਬੀਜੀ ਐ ਤੇ ਝੋਨਾ ਥੋੜ੍ਹੀ ਵੱਢੇਗਾ।
ਹਾਂ, ਕਣਕ ਹੀ ਵੱਢਾਂਗੇ ਆਪਾਂ।
ਹਾਂ, ਕੰਮ ਤਾਂ ਐਂ ਹੀ ਚੱਲੀ ਜਾਣੇ। ਜੇ ਤੁਸੀਂ ਕਹੋਗੇ ਨਾ ਮੈਂ, ਮੇਰੀ, ਮੇਰੀ, ਕੁਛ ਨਹੀਂ।
ਦਿਲ ਥੋੜ੍ਹੇ ਚਾਹੀਦੇ ਵੱਡੇ। ਅੱਜ ਕੱਲ੍ਹ ਸਿਆਲ ਚ ਉਸ ਦਿਲ ਲੈ ਜਾਂਦਾ।
ਅੱਜ ਵੀਰਵਾਰ?
ਵੀਰਵਾਰ।
ਹਾਂ, ਤਾਂ ਹੀ ਆ ਮੈਨੂੰ ਲੱਗਦਾ
ਪੀਰਾਂ ਦਾ ਦਿਨ।
ਰਸ਼ ਤਾਂ ਹੀ ਹੈ।
ਲੁਹਾਰੇ ਫਿਰ ਮੇਲਾ ਹੁੰਦਾ ਨਾ।
ਬਾਬਾ ਜੀ।
ਕਿਸੇ ਨੂੰ ਕਿਸੇ ਤਰ੍ਹਾਂ।
ਹਾਂ। ਕਿਤੇ ਵੀ ਸ਼ਰਧਾ, ਕੋਈ ਵੀ ਕੰਮ ਆ, ਸ਼ਰਧਾ ਨਾਲ ਚੱਲਦਾ।
ਬਸ, ਬਸ, ਬਸ। ਜਿਹੋ ਜਿਹਾ ਬੀਜਾਂਗੇ, ਉਹੋ ਜਿਹਾ ਵੱਢ ਲਾਂਗੇ ਆਪਾਂ ਬਸ।
ਇੱਕ ਨਾਲ ਹੀ ਨਾ ਟੋਡਰਮਲ ਦੀ।
ਉਹ ਨਾਲ ਹੀ ਹਵੇਲੀ ਹੈ।
ਨਾਲ ਹੀ ਆ, ਤੇ ਉਹ ਨਾ ਆਪਣਾ ਟੋਡਰਮਲ ਦੀ ਹਵੇਲੀ ਆ।
ਹਾਂ, ਨਾਲ ਹੀ ਹਵੇਲੀ।
ਹਾਂਜੀ। ਉੱਥੇ NRI ਨੇ ਕੰਮ ਸ਼ੁਰੂ ਕਰਤਾ, ਹਵੇਲੀ ਬਣਾਤੀ।
ਅੱਛਾ।
ਉਹਨਾਂ ਇੰਗਲੈਂਡ ਤੋਂ ਕੋਈ ਲੈ ਕੇ ਆਇਆ ਫੋਟੋ।
ਅੱਛਾ।
ਉਹ ਫੋਟੋ ਖਿੱਚੀ ਸੀ ਉਹਦੀ, ਟੋਡਰਮਲ ਦੀ ਹਵੇਲੀ ਦੀ।
ਹਵੇਲੀ ਦੀ, ਹਾਂ।
ਸੇਮ ਉਹੀ ਚੀਜ਼ ਬਣਾਉਂਦੇ ਪਏ ਹੁਣ।
ਦੁਬਾਰਾ ਰਿਪੇਅਰ ਕਰਦੇ ਪਏ?
ਸਾਰੀ ਸਾਰੀ ਉਵੇਂ ਪਾਸੇ ਬਾਉਂਡਰੀ ਬਣਾ ਕੇ, ਉਹ ਪਾਸੇ ਬਾਉਂਡਰੀ ਬਾਹਰੇ NRI ਸਾਰੇ ਸੇਵਾ ਕਰਦੇ, ਸਾਰੇ NRI ਸੇਵਾ ਕਰਦੇ ਪਏ ਉੱਥੇ। ਹਾਂ।
ਇਹ ਫੋਟੋ ਬੜੀ ਪੁਰਾਣੀ ਆ ਉਹ।
ਫੋਟੋ ਇੰਗਲੈਂਡ ਤੋਂ ਲੈ ਕੇ ਆਇਆ ਬੰਦਾ, ਉਹਨੇ ਕੁਦਰਤੀ ਖਿੱਚੀ ਸੀ ਉਦੋਂ ਵੇਲੇ ਦੀ।
ਹਾਂਜੀ, ਹਾਂਜੀ।
ਉਹਨੇ ਸਾਂਭ ਕੇ ਰੱਖੀ ਸੀ ਫੋਟੋ, ਤੇ ਉਸ ਫੋਟੋ ਦੇ ਆਧਾਰ ਤੇ ਸਾਰੀ ਉਹ ਬਣਦੀ ਪਈ ਹੈ।
ਬਹੁਤ ਤਗੜਾ।
ਉਹਨਾਂ ਖੰਡਰ ਹੋਈ ਪਈ ਸੀ, ਵੈਸੇ ਉਹ ਚਾਹੀਦੀ ਇਤਿਹਾਸਕ ਹਵੇਲੀ ਉਹ।
ਬਹੁਤ ਤਗੜੀ। ਕਿਆ ਬਾਤ ਹੈ। ਉਹਨੇ ਕਿਹਾ ਮੋਹਰਾਂ ਐ ਨਹੀਂ ਚਿਣਨੀਆਂ, ਮੋਹਰਾਂ ਐ ਚਿਣ ਕੇ ਲੈਣੀਆਂ।
ਨਾ ਜੁੜੇ ਹੋਏ ਜਿਹੜੇ।
ਸਾਰਾ ਕੁਝ ਵੇਖ।
ਐਵੇਂ ਆਪਣੇ ਪਾਕਿਸਤਾਨ 'ਚ ਇਤਿਹਾਸ ਪੁਰਾਣੇ ਪਏ ਆ ਜੀ ਹਵੇਲੀਆਂ ਉਵੇਂ।
ਉਵੇਂ ਪਈਆਂ, ਹਾਂਜੀ। ਉੱਥੇ ਜ਼ਿਆਦੇ ਪਏ।
ਆ ਜ਼ਿਆਦੇ ਪਏ ਉੱਥੇ ਉਹਨਾਂ ਦੇ।
ਪਾਕਿਸਤਾਨ ਵੀ ਜਾਣਾ ਪਰ।
ਪਾਕਿਸਤਾਨ ਨੂੰ ਚੱਲਾਂਗੇ।
ਹਾਂ, ਜਲਦੀ।
ਕਿੱਥੇ?
ਪਾਕਿਸਤਾਨ।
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 ਚੱਲਾਂਗੇ ਆਪਾਂ।
ਹਾਂ।
ਬਾਈ ਰੋਡ ਚੱਲੀਏ ਫਿਰ ਆਪਾਂ।
ਹੈਂ?
ਬਾਈ ਰੋਡ।
ਬਾਈ ਰੋਡ।
ਨਹੀਂ, ਨਹੀਂ, ਉੱਥੋਂ ਗੱਡੀ ਖਲਾਰ ਕੇ ਤੇ ਉੱਥੇ ਨਾਲ ਲੈ ਜਾਣਗੇ।
ਉਹ ਤਾਂ ਕਰਤਾਰਪੁਰ ਹੈ ਨਾ।
ਹਾਂ।
ਆਪਾਂ ਵੀਜ਼ਾ ਲਵਾਈਏ 10 ਦਿਨਾਂ ਦਾ।
ਹਾਂ।
ਵੈਸੇ
ਬਾਈ ਰੋਡ ਚੱਲੀਏ ਆਪਾਂ।
ਸਾਰੇ ਦਰਸ਼ਨ ਫੇਰ ਹੋਣੇ।
ਫਿਰ ਉੱਧਰ ਬੰਦਾ ਹੋਵੇ ਨਾ ਆਪਣਾ।
ਬੰਦਾ ਹੈਗਾ ਹੈ।
ਹੈਗੇ ਉੱਧਰ ਬੰਦਾ ਜੀ।
ਹੈਂ?
ਬੰਦਾ ਵਿਕਾਸ ਬਾਊ ਲੈ ਲਾਂਗੇ ਨਾਲ ਆਪਣਾ।
ਹੈਂ?
ਵਿਕਾਸ ਨੂੰ ਲੈ ਲਾਂਗੇ।
ਘੁਮਾਵੇ ਨਾ ਉੱਧਰ ਦਾ।
ਸਾਰਾ ਘੁਮਾਉਂਦਾ ਉਹ, ਇਹਨਾਂ ਦੀ ਕੰਪਨੀ ਇਹ ਜ਼ਿੰਮੇਵਾਰੀ ਹੁੰਦੀ ਆ।
ਅੱਛਾ।
ਤੇ ਸਾਰਾ ਉਹਨਾਂ ਨੇ ਘੁਮਾਉਣਾ ਆਪਣਾ।
ਆਪਾਂ ਇੱਧਰ ਜਾਂਦੇ ਆਂ ਆਪਣੇ ਨੂੰ, ਹਿਮਾਚਲ ਨੂੰ ਇੱਧਰ ਆਪਾਂ ਜਾਂਦੇ ਰਹਿੰਦੇ ਆਂ।
ਆਪਣਾ ਗੱਲ ਤੱਤਾ ਹੀ ਹੁੰਦਾ।
ਜਿਹੜਾ ਕੱਲ੍ਹ ਨੂੰ।
ਹੋਰ।
ਕੱਲ੍ਹ ਨੂੰ।
ਬਾਹਰ ਤਾਂ ਹੋ ਗਿਆ। ਤੈਨੂੰ ਤਾਂ ਭਰਾਵਾ ਮਨਜ਼ੂਰੀ ਲੈਣੀ ਪੈਣੀ ਘਰੋਂ, ਸਾਨੂੰ ਕੋਈ ਮਨਜ਼ੂਰੀ ਥੋੜ੍ਹੀ ਲੈਣੀ ਅਸੀਂ।
ਕਿਆ ਬਾਈ ਭਾਨੇ?
ਇਹ ਘਰੋਂ ਪੁੱਛਣਾ, ਕੋਈ ਘਰ ਦੇ ਨੂੰ ਪੁੱਛਣਾ, ਮੈਂ ਜਾਵਾਂ ਕਿ ਨਾ ਜਾਵਾਂ।
ਕੋਈ ਪਸ਼ੂ ਪਸ਼ੂ ਹੋਏ ਫਿਰ।
ਲੈ, ਗੱਲ ਪਸ਼ੂ ਵਿੱਚ, ਤੂੰ ਬਾਹਰ ਗਿਆ, ਤੇਰੇ ਪਸ਼ੂ ਕੌਣ ਪੱਠੇ ਪਾਉਂਦਾ? ਤੂੰ ਆ ਗਿਆ ਪਾਉਂਦਾ ਪੱਠੇ? ਵਾਹ ਜੀ ਵਾਹ। ਮੇਰਾ ਰਾਜ ਤਾਂ ਉੱਥੇ ਆਪੇ ਕਰ ਦੇਣਾ ਉਹਨੇ ਜਿੱਦਾਂ ਕਰਨਾ।
ਅਸੀਂ ਅੱਜ ਕੱਲ੍ਹ ਨੂੰ ਜਾਣੇ, ਫਾਈਲ ਲਾਉਣੇ ਇੱਕ।
ਹਾਂ। ਤੇਰਾ ਇਲਾਜ ਤਾਂ ਜਿੱਦਾਂ ਹੈਂ?
ਕਰਾਂਗੇ ਗੱਲ ਤੇਰੇ ਨਾਲ ਫਿਰ ਮੈਂ। ਤੇਰੇ ਘਰ ਦੇ ਗੱਲ ਤੇਰੇ ਨਾਲ।
ਕਿਆ?
ਫਾਈਲ ਲਾ ਕੇ ਬਾਹਰ ਜਾਣੇ ਤੈਨੂੰ।
ਮੈਨੂੰ ਘੱਲੋ ਜਿੱਥੇ ਘੱਲਾਂਗੇ। ਹੈਂ?
ਬਾਹਰ ਲੈ ਕੇ।
ਮੇਰਾ ਇੱਥੇ ਹੀ ਬਾਹਰ ਕੈਨੇਡਾ, ਅਮਰੀਕਾ, ਇੱਥੇ ਮੇਰਾ।
ਸਹੀ ਗੱਲ, ਇੱਥੇ ਹੀ ਆ।
ਆਨੰਦ ਪਏ ਲਈਦੇ ਕੁੜੀ।
ਐਦੋਂ ਆਨੰਦ ਕੀ ਆਊਗਾ?
ਹੋਰ ਕੀ ਹੈ?
ਨਹੀਂ, ਆਨੰਦ ਤਾਂ ਵੈਸੇ ਇੱਧਰ ਜ਼ਿਆਦਾ।
ਕਾਮ, ਕ੍ਰੋਧ, ਲੋਭ, ਮੋਹ,
ਹੰਕਾਰ।
ਮਨ ਲੀਨਾ, ਮਨ ਇਹਨਾਂ ਵਿੱਚ ਲੀਨ ਹੋਇਆ ਪਿਆ ਹੈ, ਇਹਨਾਂ ਵਿੱਚ ਫਸਿਆ ਪਿਆ ਹੈ। ਬੰਧਨ ਕਾਟ ਮੁਕਤ ਗੁਰ ਕੀਨਾ, ਤੇ ਗੁਰੂ ਜੀ ਇਹਨਾਂ ਬੰਧਨਾਂ ਤੋਂ ਮਨੁੱਖ ਨੂੰ ਆਜ਼ਾਦੀ ਦਿਵਾਉਂਦੇ ਨੇ, ਇਹਨਾਂ ਤੋਂ ਮਨੁੱਖ ਨੂੰ ਖਲਾਸੀ ਦਿਵਾਉਂਦੇ ਨੇ। ਜਦੋਂ ਮਨੁੱਖ ਇਹਨਾਂ ਚੋਂ ਬਾਹਰ ਨਿਕਲਦਾ ਹੈ, ਇਹਦਾ ਪਰਿਵਾਰ ਹੈ।